ਦੋਸਤੋ, ਬੜੇ ਜ਼ਿਆਦਾ ਲੋਕਾਂ ਨੇ ਡਾਂਸਰ Simar Sandhu ਦਾ ਮਜ਼ਾਕ ਬਣਾਇਆ ਸੀ ਤੇ ਕਿਹਾ ਸੀ ਕਿ ਸਟੇਜ ਤੇ ਉਹ ਗੰਦੇ ਸਟੈਪ ਕਰਦੀ ਸੀ, ਇਸੇ ਕਰਕੇ ਉਹਦੀ ਲੜਾਈ ਹੋਈ ਤੇ ਮੁੰਡੇ ਨੇ ਉਹਨੂੰ ਗਾਲਾਂ ਕੱਢੀਆਂ। ਪਰ ਹੁਣ ਇੱਕ ਡਾਂਸਰ ਕੁੜੀ ਦੀ ਹੋਰ ਵੀਡੀਓ ਵਾਇਰਲ ਹੋ ਰਹੀ ਹੈ ਔਰ ਇਹਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ, ਹੱਦਾਂ ਟੱਪ ਰਹੇ ਨੇ, ਡਾਂਸਰ ਕੁੜੀ ਦੇ ਆਲੇ ਦੁਆਲੇ ਨੱਚ ਰਹੇ ਨੇ। ਮਜਬੂਰੀ ਇੱਥੇ ਡਾਂਸਰ ਕੁੜੀ ਦੀ ਇਹ ਹੈ ਕਿ ਵਿਆਹ ਵਿੱਚ ਉਹਨੂੰ ਸੱਦਣ ਲਈ ਇਹਨਾਂ ਪੈਸੇ ਦਿੱਤੇ ਨੇ। ਪਰ ਇਹ ਸਬੂਤ ਹੈ ਵੀਡੀਓ, ਜੋ ਲੋਕ ਕਹਿੰਦੇ ਨੇ ਡਾਂਸਰ ਕੁੜੀਆਂ ਗਲਤ ਹੁੰਦੀਆਂ ਨੇ, ਤਾਂ ਉਹਨਾਂ ਲਈ ਇਹ ਸਬੂਤ ਹੈ ਵੀਡੀਓ ਕਿ ਕਿਵੇਂ ਲੋਕ ਵੀ ਘੱਟ ਨਹੀਂ ਕਰਦੇ, ਲੋਕ ਵੀ ਸਟੇਜ ਤੇ ਨੱਚਦੀ ਕੁੜੀ ਦੇ ਨਾਲ ਨੱਚਣ ਲੱਗ ਪੈਂਦੇ ਨੇ। ਇੱਥੇ ਕੁੜੀ ਨੇ ਸਿਰਫ ਇੱਕ ਨਿੱਕੀ ਬੱਚੀ ਨਾਲ ਨੱਚਣਾ ਸੀ, ਪਰ ਕੁਝ ਫੁਕਰੇ ਵੀ ਸਟੇਜ ਤੇ ਚੜ੍ਹ ਆਏ ਤੇ ਉਹਨਾਂ ਨੇ ਵੀ ਹੁੱਲੜਬਾਜ਼ੀ ਕਰਨੀ ਸ਼ੁਰੂ ਕਰਤੀ। ਇਹਨਾਂ ਹੁੱਲੜਬਾਜ਼ਾਂ ਦਾ ਕੀ ਇਲਾਜ ਹੋਣਾ ਚਾਹੀਦਾ ਹੈ? ਜ਼ਰੂਰ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ। ਔਰ ਇਹ ਜੋ ਵੀਡੀਓ ਵਾਇਰਲ ਹੋ ਰਹੀ ਹੈ, ਇਹਦੇ ਬਾਰੇ ਚ ਲੋਕਾਂ ਨੇ ਕੀ ਕੀ ਕਿਹਾ, ਤੁਸੀਂ ਉਹ ਵੀ ਅੱਗੇ ਜ਼ਰੂਰ ਵੇਖਿਓ। ਪਹਿਲੇ ਲਿਖਿਆ, 99% ਲੋਕ ਆਪ ਹੀ ਖਾਣ ਵਾਲੇ ਕੰਮ ਕਰਦੇ ਨੇ, ਬਾਅਦ ਵਿੱਚ ਕਹਿਣਗੇ ਕੁੜੀ ਗਲਤ ਹੈ। ਅਗਲੇ ਲਿਖਿਆ, ਫਿਰ ਕਸੂਰ ਡਾਂਸਰ ਦਾ ਕੱਢਣਾ ਹੈ, ਪਿੱਛੇ ਪੱਗ ਵਾਲੇ ਦੇ ਕੰਮ ਵੇਖ ਲਓ। ਅਗਲੇ ਲਿਖਿਆ, ਫਿਰ ਇਹਨਾਂ ਕਹਿਣਾ ਹੈ ਕਿ ਡਾਂਸਰ ਕੁੜੀ ਗਲਤ ਹੈ, ਉਹਨੇ ਮਾਂ ਭੈਣ ਇੱਕ ਕਰਤੀ। ਅਗਲੇ ਲਿਖਿਆ, ਇਹਨਾਂ ਦੇ ਸਟੈਪ ਚੈੱਕ ਕਰੋ। ਸੋ ਇੱਥੇ ਕੁੜੀ ਦੀ ਤਾਂ ਮਜਬੂਰੀ ਹੈ, ਉਹਨੇ ਪੈਸੇ ਲਏ ਨੇ, ਉਹਨੇ ਨੱਚਣਾ ਹੈ, ਪਰ ਲੋਕਾਂ ਨੂੰ ਥੋੜਾ ਚਾਹੀਦਾ ਹੈ ਕਿ ਉਹਨੂੰ ਰਿਸਪੈਕਟ ਦਿੱਤੀ ਜਾਏ ਤੇ ਜੇ ਡਾਂਸ ਕਰਨ ਦੇ ਪੈਸੇ ਦਿੱਤੇ ਨੇ ਤਾਂ ਉਹਦਾ ਡਾਂਸ ਵੇਖੋ, ਨਾ ਕਿ ਇਸ ਤਰ੍ਹਾਂ ਹੁੱਲੜਬਾਜ਼ੀ ਕਰੋ। ਇਹਨਾਂ ਦਾ ਕੀ ਇਲਾਜ ਹੋਣਾ ਚਾਹੀਦਾ ਹੈ, ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਤੇ ਇਹਨਾਂ ਤੇ ਵੀ ਕਾਰਵਾਈ ਹੋਏ, ਉਹਦੇ ਲਈ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ।